ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਕਦੇ ਤੁਹਾਨੂੰ ਸਿੱਠਣੀਆਂ ਸੁਣਾਉਣੇ ਆ, ਕਦੇ ਮਾਹੀਏ ਸੁਣਾਉਣੇ ਆ, ਕਦੇ ਸੁਹਾਗ ਸੁਣਾਉਣੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਲੋਕ ਗੀਤਾਂ ਦੀ ਹਰ ਵੰਨਗੀ ਤੁਹਾਡੇ ਰੂਬਰੂ ਕੀਤੀ ਜਾਵੇ। ਅੱਜ ਸਿੱਠਣੀਆਂ ਦੇ ਰੂਪ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਤੁਹਾਡੇ ਸਨਮੁਖ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ ਤੇ ਇਹ ਤੋਂ ਚੰਗਾ ਲੁਤਫ ਲਓਗੇ, ਆਪ ਵੀ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਤੇ ਤੁਹਾਡੀਆਂ ਜਿਹੜੀਆਂ ਸ਼ਾਦੀਆਂ ਹੋਣਗੀਆਂ ਤੁਹਾਡੇ ਪਰਿਵਾਰਾਂ ਦੇ ਵਿੱਚ, ਉਹਨਾਂ ਦੇ ਵਿੱਚ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਗਾ ਗਾਓਗੇ। ਅਸੀਂ ਕਾਫੀ ਭਾਰੀ, ਕਾਫੀ ਵੱਡੀ ਉਮੀਦ ਰੱਖ ਕੇ ਇਸ ਚੈਨਲ ਤੇ ਆਉਣੇ ਆ ਹਰ ਰੋਜ਼ ਤੇ ਤੁਹਾਡੇ ਸੋਹਣੇ ਸੋਹਣੇ ਕੰਪਲੀਮੈਂਟ ਪੜ੍ਹ ਕੇ ਫਿਰ ਅਸੀਂ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ ਕਰਨ ਲੱਗੇ ਹਾਂ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਉੱਡੀਂ ਉੱਡੀਂ ਨੀ ਜੀਜੇ ਭੈਣੇ ਸੋਨ ਚਿੜੀਏ, ਉੱਡੀਂ ਉੱਡੀਂ ਨੀ ਜੀਜੇ ਭੈਣੇ ਸੋਨ ਚਿੜੀਏ, ਤੇਰਾ ਸ਼ਾਮ ਤੇਰੇ ਨਾਲ ਬੋਲਦਾ ਨਹੀਂ ਓ, ਤੇਰਾ ਸ਼ਾਮ ਤੇਰੇ ਨਾਲ ਬੋਲਦਾ ਨਹੀਂ ਓ। ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂ ਓ, ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂ ਓ। ਉੱਡੀਂ ਉੱਡੀਂ ਨੀ ਭਾਬੋ ਭੈਣੇ ਸੋਨ ਚਿੜੀਏ, ਉੱਡੀਂ ਉੱਡੀਂ ਨੀ ਭਾਬੋ ਭੈਣੇ ਸੋਨ ਚਿੜੀਏ, ਤੇਰਾ ਲਾਲ ਤੇਰੇ ਨਾਲ ਬੋਲਦਾ ਨਹੀਂ ਓ, ਤੇਰਾ ਲਾਲ ਤੇਰੇ ਨਾਲ ਬੋਲਦਾ ਨਹੀਂ ਓ। ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂ ਓ, ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂ ਓ।
ਉੱਡੀਂ ਉੱਡੀਂ ਨੀ ਕੁੜਮਾਂ ਦਾਰੀ ਸੋਨ ਚਿੜੀਏ, ਉੱਡੀਂ ਉੱਡੀਂ ਨੀ ਕੁੜਮਾਂ ਦਾਰੀ ਸੋਨ ਚਿੜੀਏ। ਤੇਰਾ ਸਿੰਘ ਜੀ ਤੇਰੇ ਨਾਲ ਬੋਲਦਾ ਨਹੀਂਓ, ਤੇਰਾ ਸਿੰਘ ਜੀ ਤੇਰੇ ਨਾਲ ਬੋਲਦਾ ਨਹੀਂਓ। ਦਿਲ ਦੀ ਕੁੰਡੀ ਤੇਰੇ ਨਾਲ ਖੋਲਦਾ ਨਹੀਂਓ, ਦਿਲ ਦੀ ਕੁੰਡੀ ਤੇਰੇ ਨਾਲ ਖੋਲਦਾ ਨਹੀਂਓ। ਉੱਡੀਂ ਉੱਡੀਂ ਨੀ ਨਖਰੋ ਦਾਰੀ ਸੋਨ ਚਿੜੀਏ, ਉੱਡੀਂ ਉੱਡੀਂ ਨੀ ਨਖਰੋ ਦਾਰੀ ਸੋਨ ਚਿੜੀਏ। ਤੇਰਾ ਲਾਲ ਤੇਰੇ ਨਾਲ ਬੋਲਦਾ ਨਹੀਂਓ, ਤੇਰਾ ਲਾਲ ਤੇਰੇ ਨਾਲ ਬੋਲਦਾ ਨਹੀਂਓ। ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂਓ, ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂਓ। ਉੱਡੀਂ ਉੱਡੀਂ ਵਿਚੋਲੇ ਪੈਣੇ ਸੋਨ ਚਿੜੀਏ, ਉੱਡੀਂ ਉੱਡੀਂ ਵਿਚੋਲੇ ਪੈਣੇ ਸੋਨ ਚਿੜੀਏ। ਤੇਰਾ ਸ਼ਾਮ ਤੇਰੇ ਨਾਲ ਬੋਲਦਾ ਨਹੀਂਓ, ਤੇਰਾ ਸ਼ਾਮ ਤੇਰੇ ਨਾਲ ਬੋਲਦਾ ਨਹੀਂਓ। ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂਓ, ਦਿਲ ਦੀ ਕੁੰਡੀ ਵੈਰਾਗ ਵਾਲੀ ਖੋਲਦਾ ਨਹੀਂਓ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਤੇ ਇਸ ਤਰ੍ਹਾਂ ਦੇ ਲੋਕ ਗੀਤ ਜੇਕਰ ਵਿਆਹਾਂ ਦੇ ਵਿੱਚ ਗਾਏ ਜਾਣ ਤਾਂ ਵਿਆਹਾਂ ਦੀਆਂ ਰੌਣਕਾਂ ਦੂਣੀਆਂ ਚੌਣੀਆਂ ਹੋ ਜਾਂਦੀਆਂ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਲੋਕ ਗੀਤਾਂ ਦੀ ਹਰ ਵੰਨਗੀ ਤੁਹਾਡੇ ਰੂਬਰੂ ਕਰੀਏ, ਤੇ ਚਾਹੇ ਉਹ ਸਿੱਠਣੀਆਂ ਹੋਣ, ਚਾਹੇ ਘੋੜੀਆਂ ਹੋਣ, ਚਾਹੇ ਸੁਹਾਗ ਹੋਣ, ਚਾਹੇ ਮਾਹੀਏ ਹੋਣ, ਚਾਹੇ ਟੱਪੇ ਹੋਣ, ਜਿਹੜੇ ਮਰਜ਼ੀ ਮਤਲਬ ਲੋਕ ਗੀਤਾਂ ਦੀ ਵੰਨਗੀ ਆ, ਅਸੀਂ ਪੂਰੀ ਜੱਦੋ ਜਹਿਦ ਦੇ ਨਾਲ ਤੁਹਾਡੇ ਰੂਬਰੂ ਕਰਨ ਦੇ ਲਈ ਅਸੀਂ ਤਤਪਰ ਰਹਿੰਦੇ ਹਾਂ। ਤੇ ਅੱਜ ਵਾਲਾ ਲੋਕ ਗੀਤ ਤੁਹਾਨੂੰ ਜ਼ਰੂਰ ਭਾਵੇਗਾ, ਇਸੇ ਉਮੀਦ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।